ਇਸ ਵੀਡੀਓ ਦੇ ਵਿੱਚ ਦੋਸਤੋ ਅੱਜ ਆਪਾਂ ਤੁਹਾਨੂੰ ਦੋ ਜਾਨਵਰ ਦਿਖਾਉਣੇ ਆ ਤੇ ਦੋਨੋਂ ਹੀ ਨਾਟ ਫਾਰ ਸੇਲ ਆ ਕੋਈ ਵੇਚਣ ਵਾਸਤੇ ਵੀਡੀਓ ਨਹੀਂ ਸਾਂਝੀ ਕਰ ਰਹੇ ਤਾਂ ਹੀ ਕਰਕੇ ਆਪਾਂ ਸਕਰੀਨ ਦੇ ਉੱਤੇ ਓਨਰ ਦਾ ਕੰਟੈਕਟ ਨੰਬਰ ਨਹੀਂ ਪਾਇਆ ਇੱਕ ਤਾਂ ਹੱਕਲਾ ਵਾਲੇ ਚੇਤਕ ਦਾ ਬਹੁਤ ਸ਼ਕੀਨ ਬਸ਼ੇਰਾ ਤੇ ਦੂਜੀ ਹੈਗੀ ਆ ਆਹਾ ਅਲੀਸ਼ਾਨ ਬਲੱਡ ਲਾਈਨ ਦੀ ਮੱਥੇ ਪਟੇ ਦੀ ਮਾਰਵਾੜੀ ਬਸ਼ੇਰੀ ਸੋ ਪਹਿਲਾਂ ਮੈਂ ਤੁਹਾਨੂੰ ਇਸ ਬਸ਼ੇਰੀ ਬਾਰੇ ਦੱਸਦਾ ਇਸ ਬਸ਼ੇਰੀ ਦੀ ਪਿਛਲੇ ਸਾਲ ਆਪਾਂ ਸੇਲ ਵਾਸਤੇ ਪੋਸਟ ਪਾਈ ਸੀਗੀ ਵਿੱਚ ਨਹੀਂ ਸੀ ਪਿਛਲੇ ਸਾਲ ਉਦੋਂ ਇਹ ਬੇਸ਼ੇਰੀ ਪਰ ਹੁਣ ਇਸ ਵਾਰ ਕੋਈ ਵੇਚਣ-ਬੂਚਣ ਦਾ ਇਹਦਾ ਇਰਾਦਾ ਨਹੀਂ ਤੇ ਪਿਛਲੇ ਸਾਲ ਜਦੋਂ ਇਹਦੀ ਪੋਸਟ ਪਾਈ ਸੀ ਨਾ ਸੇਲ ਦੀ ਬਹੁਤੇ ਭਰਾਵਾਂ ਨੇ ਇਹਦੀ ਉਮਰ ਦਾ ਯਕੀਨ ਨਹੀਂ ਸੀ ਕਰਿਆ ਸਾਰੇ ਕਹਿੰਦੇ ਸੀ ਬਹੁਤ ਸਾਰੇ ਭਰਾਵਾਂ ਦੇ ਕਮੈਂਟ ਆਏ ਸੀ ਵੀ ਯਾਰ ਬੇਸ਼ੇਰੀ ਦੀ ਉਮਰ ਦਾ ਝੂਠ ਬੋਲਦੇ ਆ ਵੀ ਉਮਰ ਦੇ ਵਿੱਚ ਬੱਚੀ ਵੱਡੀ ਆ ਇਹ ਦੂਜੀ ਗੱਲ ਉਹ ਇਹ ਕਹਿੰਦੇ ਸੀ ਵੀ ਇਹ ਫੂਲ ਸਿੰਘ ਵਾਲੇ ਦਿਲਸ਼ਾਨ ਦੀ ਬੱਚੀ ਨਹੀਂ ਹੈਗੀ ਦੋ ਗੱਲਾਂ ਦਾ ਉਹਨਾਂ ਨੇ ਯਕੀਨ ਨਹੀਂ ਸੀ ਮੰਨਿਆ ਤਾਂ ਹੀ ਕਰਕੇ ਬਾਈ ਗੁਰਪ੍ਰੀਤ ਨੇ ਐਸ ਵਾਰ ਵੀਡੀਓ ਕਰਵਾਈ ਆ ਯਕੀਨ ਉਹ ਦਵਾਉਣ ਵਾਸਤੇ ਕਿ ਅਸੀਂ ਕੋਈ ਝੂਠ ਨਹੀਂ ਸੀ ਬੋਲਿਆ ਹੁਣ ਵੀ ਕੋਈ ਵੀ ਭਰਾ ਆ ਕੇ ਇਹਦੀ ਉਮਰ ਦਾ ਅੰਦਾਜ਼ਾ ਲਾ ਸਕਦਾ ਦੇਖ ਸਕਦੇ ਹੋ ਤੁਸੀਂ ਹਾਲੇ ਬੱਚੀ ਇਹ ਦੋ ਦੰਦ ਸ਼ੁਰੂ ਨਹੀਂ ਹੋਈ ਉਮਰ ਇਹਦੀ 26 ਮਹੀਨੇ ਹੋ ਗਈ ਤੇ ਕੱਦ ਇਹ 62 ਇੰਚ ਤੋਂ ਬਾਹਰ ਕਰ ਗਈ ਕੋਈ ਵੀ ਭਰਾ ਆ ਕੇ ਮਣ ਸਕਦਾਗਾ ਨਾਲੇ ਤਾਂ ਤੁਸੀਂ ਕੱਦ ਦੀ ਤਸੱਲੀ ਕਰ ਸਕਦੇ ਹੋ ਆ ਕੇ ਦੇ ਨਾਲੇ ਹੁਣ ਉਮਰ ਦੀ ਤਸੱਲੀ ਵੀ ਹੋ ਜੂਗੀ ਸਿਰਫ ਭਰਾਵਾਂ ਨੂੰ ਯਕੀਨ ਦਿਵਾਉਣ ਵਾਸਤੇ ਵੀ ਬੰਦਿਆਂ ਦਾ ਕੋਈ ਵਪਾਰ ਵਪੂਰ ਦਾ ਕੰਮ ਨਹੀਂ ਬਰੀਡਿੰਗ ਤੇ ਕੰਮ ਕਰਦੇ ਆ ਸਾਫ਼ ਸੁਥਰਾ ਕੰਮ ਆ ਤਾਂ ਹੀ ਕਰਕੇ ਦੁਬਾਰੇ ਵੀਡੀਓ ਪਵਾਈ ਆ ਬੱਚੀ ਦਿਖਾਉਣ ਵਾਸਤੇ ਲੋਕਾਂ ਨੂੰ ਯਕੀਨ ਦਿਵਾਉਣ ਵਾਸਤੇ ਤੇ ਦੂਜੀ ਗੱਲ ਡੀਐਨਏ ਪਾਸ ਹੋ ਗਈ ਇਹ ਦਰਸ਼ਾਣ ਦੀ ਬੱਚੀ ਆ ਕਲੀਅਰ ਹੋ ਗਿਆ ਸਾਰੀ ਗੱਲਬਾਤ ਪਰ ਬੱਚੀ ਕੋਈ ਇਹ ਸੇਲ ਨਹੀਂ ਹੈਗੀ ਸੇਲ ਵਾਸਤੇ ਫੋਨ ਫਾੜ ਨਾ ਲਾਇਓ ਤੇ ਦੂਜੀ ਗੱਲਬਾਤ ਆ ਜਿਹੜੀ ਐਸ ਨੋਕਰੇ ਬਸ਼ੀਰੇ ਬਾਰੇ ਆ ਦੋਸਤੋ ਇੱਕ ਗੱਲਾਂ ਲਈ ਚੇਤਕਦਾਗਾ ਉਮਰ ਇਹਦੀ 14 ਮਹੀਨੇ ਆ ਤੇ ਕੱਦ ਇਹ 60 ਪਲੱਸ ਕਰ ਗਿਆ ਬਹੁਤ ਜਿਆਦੇ ਸੋਹਣਾ ਬਸ਼ੀਰਾ ਤਿਆਰ ਹੋਊਗਾ ਮਿੱਤਰੋ ਬਰੀਕੀਆਂ ਬਰੂਕੀਆਂ ਵਾਲੀਆਂ ਮੈਂ ਕਹਿੰਦਾ ਜਮਾਂ ਤਾਹਾਂ ਤੂੜੀਆਂ ਪਈਆਂ ਨੇ ਗੁਲਾਬੀਪਣ ਤੁਸੀਂ ਦੇਖੋ ਇਹਦੇ ਵਿੱਚ ਬਰੀਕੀਆਂ ਸਾਪਣ ਕੋਈ ਘਾਟ ਹੀ ਨਹੀਂ ਬਹੁਤ ਜਿਆਦੇ ਛੋਟਾ ਬਰੀਕ ਕੁੰਡੀ ਵਾਲਾ ਕੰਨ ਆ ਦੋਸਤੋ ਤੇ ਉਮਰ ਦੇ ਹਿਸਾਬ ਨਾਲ ਜਿਵੇਂ ਕੱਦ ਕਾਠ ਵੀ ਚੰਗਾ ਕਰੀ ਆਉਂਦਾਗਾ ਤੇ ਆਪਾਂ ਬਾਈ ਗੁਰਪ੍ਰੀਤ ਮਾਨ ਨੂੰ ਦਿਖਪਿੰਡ ਵਾਲੇ ਨੂੰ ਵਧਾਈਆਂ ਦਿੰਨੇ ਆ ਵੀ ਮਹਾਰਾਜ ਦੀ ਕਿਰਪਾ ਨਾਲ ਇੰਨਾ ਸੋਹਣਾ ਬਸ਼ੇਰਾ ਉਹਦੇ ਘਰੇ ਤਿਆਰ ਹੋਈ ਜਾਂਦਾਗਾ ਤੇ ਇਹ ਵੀ ਨਾਟ ਫਾਰ ਸੇਲ ਆ ਦੋਨੇ ਜਾਨਵਰ ਤੁਹਾਨੂੰ ਇਸੇ ਕਰਕੇ ਦਿਖਾਏ ਆ ਸ਼ੌਂਕ ਨਾਲ ਬਾਈ ਨੇ ਸਿਰਫ ਵੀਡੀਓ ਕਰਾਈ ਆ ਵੀ ਤਾਂ ਕਰਕੇ ਭਰਾਵਾਂ ਨੂੰ ਅੱਗੇ ਵਾਸਤੇ ਤਸੱਲੀ ਹੋ ਜੇ ਵੀ ਬੰਦਿਆਂ ਦਾ ਕੋਈ ਵਪਾਰ ਵਪੂਰ ਵਾਲਾ ਕੰਮ ਹੈ ਨਹੀਂ ਸ਼ੌਂਕੀਆ ਤੌਰ ਤੇ ਜਾਨਵਰ ਰੱਖੇ ਵਿਆ ਸੋ ਹਰ ਬਾਰ ਤੁਸੀਂ ਇਹਨਾਂ ਸਮਝਿਆ ਕਰੋ ਵੀ ਹਰੇਕ ਬੰਦਾ ਇੱਕੋ ਜਿਹਾ ਹੁੰਦਾ ਵੀ ਜਾਂ ਵੀ ਜਿਵੇਂ ਭਰਾ ਸਮਝ ਲੈਂਦੇ ਆ ਵੀ ਕੋਈ ਕੱਦ ਦਾ ਝੂਠ ਮਾਰਿਆ ਉਮਰ ਦਾ ਝੂਠ ਮਾਰਿਆ ਸਿਰਫ ਥੋੜੀ ਉਸ ਚੀਜ਼ ਦੀ ਤਸੱਲੀ ਕਰਾਉਣ ਵਾਸਤੇ ਬਸ਼ੇਰੀ ਦੀ ਵੀਡੀਓ ਸਾਂਝੀ ਕਰੀ ਆ ਤੇ ਆ ਬਸ਼ੇਰੇ ਦੀ ਵੀਡੀਓ ਤਾਂ ਪਾਈ ਆ ਤਾਂ ਕਿ ਭਰਾਵਾਂ ਨੂੰ ਪਤਾ ਲੱਗ ਸਕੇ ਵੀ ਬਰੀਡਿੰਗ ਦੇ ਉੱਤੇ ਬਾਈ ਵਰਗਿਆਂ ਦਾ ਕੰਮ ਆ ਕੋਈ ਵਪਾਰ ਦਾ ਕੰਮ ਹੈ ਨਹੀਂ ਇਸੇ ਕਰਕੇ ਵੀਡੀਓ ਦੇ ਵਿੱਚ ਆਪਾਂ ਬਾਈ ਗੁਰਪ੍ਰੀਤ ਦਾ ਡੇਖਾਂ ਵਾਲੇ ਦਾ ਨੰਬਰ ਸਾਂਝਾ ਨਹੀਂ ਕੀਤਾ ਸੋ ਕਮੈਂਟ ਕਰਕੇ ਦੱਸਿਓ ਦੋਨੇ ਜਾਨਵਰ ਤੁਹਾਨੂੰ ਕਿਵੇਂ ਦੇ ਲੱਗੇ ਬਸ਼ੇਰੀ ਬਹੁਤ ਸੋਹਣੀ ਤਿਆਰ ਹੁੰਦੀ ਆਂਦੀ ਆ ਬਹੁਤ ਵੱਡੀ ਘੋੜੀ ਬਣ ਕੇ ਇਹਨੇ ਤਿਆਰ ਹੋਣਾਗਾ ਮਿੱਤਰੋ ਆਉਣ ਵਾਲੇ